ਸਵਾਗਤ ਹੈ ਜੀ Real Fact News ਦੇਖਣ ਵਾਲੇ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਅ, ਮੇਰੇ ਵੀਰਾਂ ਨੂੰ, ਭੈਣਾਂ ਨੂੰ, ਸਾਰੀ ਸੰਗਤ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਜਿਵੇਂ ਕਿ ਅੱਜ ਸਮਾਂ ਚੱਲ ਰਿਹਾ ਹੈ, ਸਰਕਾਰ ਵੱਲੋਂ ਵੀ, ਆਖਰ ਸਰਕਾਰ ਨੂੰ ਵੀ ਇੱਕ ਦਿਨ ਮਜਬੂਰ ਹੋ ਕੇ ਇੱਕ ਆਪਣੀ ਮੁਹਿੰਮ ਚਲਾਉਣੀ ਪਈ ਹੈ ਯੁੱਧ ਨਸ਼ਿਆਂ ਵਿਰੁੱਧ। ਔਰ ਪੰਜਾਬ ਦੇ ਜਿਹੜੇ ਹਾਲਾਤ, ਪੰਜਾਬ ਨੂੰ ਹਮੇਸ਼ਾ ਹੀ ਅ, ਇੱਕ ਪੁਆਇੰਟ ਤੇ ਆ ਕੇ ਭੰਡਿਆ ਜਾਂਦਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਪਰ ਹੁਣ ਜਿਹੜਾ ਉਸ ਦਰਿਆ ਨੂੰ ਠੱਲ ਪਾਉਣ ਲਈ ਨਾ ਸਿਰਫ ਸਰਕਾਰ ਬਲਕਿ ਅਜਿਹੀਆਂ ਸ਼ਖਸੀਅਤਾਂ ਸਾਹਮਣੇ ਆਈਆਂ ਜਿਨ੍ਹਾਂ ਨੇ ਆਪਣਾ ਅ, ਜਿਹੜਾ ਮੁਨਾਫਾ ਨਾ ਦੇਖਦੇ ਹੋਏ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਗਵਾਚ ਚੁੱਕੇ ਸਾਡੇ ਨੌਜਵਾਨ ਹੈ, ਉਹਨਾਂ ਨੂੰ ਉਸ ਦਲਦਲ ਦੇ ਵਿੱਚੋਂ ਬਾਹਰ ਕਿਵੇਂ ਕੱਢਣਾ ਹੈ? ਕਿਉਂਕਿ ਇਹ ਇੱਕ ਬਿਮਾਰੀ ਹੈ, ਇਸ ਬਿਮਾਰੀ ਦਾ ਇਲਾਜ ਕਿਵੇਂ ਕਰਨਾ ਹੈ, ਉਹ ਵੀ ਸਾਡੇ ਭੈਣ ਭਰਾ ਨੇ। ਸੋ ਮੇਰੇ ਨਾਲ ਇਸ ਵਕਤ ਇੱਕ ਅਜਿਹੀ ਸ਼ਖਸੀਅਤ ਹੈ ਜਿਹੜੀ ਦਿਨ ਰਾਤ, ਤੁਸੀਂ ਪਹਿਲਾਂ ਵੀ Real Fact News ਦੇ ਜ਼ਰੀਏ, ਹੋਰ ਚੈਨਲਾਂ ਦੇ ਜ਼ਰੀਏ ਇਹਨਾਂ ਦੀਆਂ ਇੰਟਰਵਿਊਜ਼ ਦੇਖੀਆਂ ਹੋਣਗੀਆਂ, ਜਿਹੜੇ ਦਿਨ ਰਾਤ ਕਈ ਸਾਲਾਂ ਤੋਂ ਲੱਗੇ ਹੋਏ ਹੈ ਪੰਜਾਬ ਦੇ ਵਿੱਚ ਵਗ ਰਹੇ ਇਸ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਦੇ ਲਈ ਆਪਣਾ ਜਿਹੜਾ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਹੈ। ਮੈਂ ਤਨ ਮਨ ਧਨ ਦੇ ਨਾਲ ਤਾਂ ਕਹਿ ਰਿਹਾ ਕਿਉਂਕਿ ਅ, ਆਪਣੇ ਲਈ ਦੁਕਾਨਦਾਰੀ ਹਰੇਕ ਚਲਾ ਰਿਹਾ ਹੈ। ਨਸ਼ੇ ਦੇ ਨਾਂ ਤੇ ਇੱਕ ਤਾਂ ਅ, ਗਰੀਬ ਪਰਿਵਾਰਾਂ ਦੇ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਪਹਿਲਾਂ ਹੀ ਅ, ਗੜੁੱਚ ਹੁੰਦੇ ਆ, ਪਰ ਉਹਨਾਂ ਨੂੰ ਨਸ਼ਾ ਛੁਡਾਉਣ ਦੇ ਨਾਂ ਤੇ, ਦਵਾਈ ਦੇ ਨਾਂ ਤੇ ਬਹੁਤ ਲੁੱਟਿਆ ਜਾਂਦਾ ਹੈ। ਪਰ ਜਿਹੜੀ ਮੇਰੇ ਨਾਲ ਸ਼ਖਸੀਅਤ ਬੈਠੀ ਹੈ, ਇਹ ਅਜਿਹੇ ਅ, ਸਾਡੇ ਅ, ਹੋਣਹਾਰ ਸ਼ਖਸੀਅਤ ਨੇ, ਸਾਡੇ ਸਤਿਕਾਰਯੋਗ ਨੇ ਕਿ ਜਿਹੜੇ ਅ, ਜਿੱਥੇ ਲੋੜਵੰਦ ਗਰੀਬ ਪਰਿਵਾਰਾਂ ਦੇ ਜਿਹੜੇ ਨੌਜਵਾਨ ਹੈ, ਜਿਹੜੇ ਨਸ਼ੇ ਦੀ ਇਸ ਦਲਦਲ ਦੇ ਵਿੱਚ ਗੁ- ਅ, ਹੋ ਗੜੁੱਚ ਹੋ ਚੁੱਕੇ ਹੈ, ਉਹਨਾਂ ਨੂੰ ਬਾਹਰ ਕੱਢਣ ਲਈ ਆਰਥਿਕ ਤੌ- ਤੌਰ ਤੇ ਮਦਦ ਵੀ ਕਰਦੇ ਹੈ। ਪਰ ਭਾਵੇਂ ਆਪਣਾ ਜਿਹੜਾ ਆਰਥਿਕ ਹਾਲਾਤ ਕੋਈ ਅਜਿਹੇ ਬਹੁਤੇ ਵਧੀਆ ਨਹੀਂ ਕਿ ਆਪਾਂ ਕਹਿ ਲਈਏ ਕਿ ਹਰ ਇੱਕ ਨੂੰ ਫ੍ਰੀ ਦਵਾਈ ਵੰਡਦੇ ਰਹਿਣ, ਨਹੀਂ, ਪਰ ਜਿਹੜੀ ਇੱਕ ਸੋਚ ਜ਼ਰੂਰ ਹੈ, ਜਿੱਥੋਂ ਤੱਕ ਕਰ ਸਕਦੇ ਆ ਮਦਦ ਕਰਦੇ ਆ। ਔਰ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਅਜਿਹੇ ਐਨ ਆਰ ਆਈ ਭਰਾਵਾਂ ਦਾ ਜਿਹੜੇ ਸਾਡੇ ਨਾਲ ਬਾਬਾ ਸੁਖਦੀਪ ਸਿੰਘ ਜੀ, ਜਿਹੜੇ ਕਿ ਦਿਉਣ ਸੁਖਦੀਪ ਦਵਾਖਾਨਾ ਦੇ ਓਨਰ ਨੇ। ਪਹਿਲਾਂ ਆਪਾਂ ਸਵਾਗਤ ਕਰੀਏ ਉਹਨਾਂ ਦਾ। ਬਹੁਤ ਬਹੁਤ ਸਵਾਗਤ ਹੈ ਬਾਬਾ ਜੀ। ਬਾਬਾ ਜੀ, ਤੁਹਾਡਾ ਸਫ਼ਰ ਹੈ ਜਿਹੜਾ ਨਸ਼ੇ ਦੇ ਖਿਲਾਫ ਬਹੁਤ ਲੰਮਾ ਹੈ ਤੇ ਅੱਜ ਭਾਵੇਂ ਸਰਕਾਰ ਨੇ ਥੋੜ੍ਹੇ ਜਿਹੇ ਸਰਕਾਰ ਦੇ ਕੰਨਾਂ ਤੇ ਜੂੰ ਸਰਕੀ ਹੈ, ਨਸ਼ਾ ਤਸਕਰਾਂ ਨੂੰ ਜਿਹੜਾ ਉਹਨਾਂ ਦੇ ਘਰ ਢਾਏ ਜਾ ਰਹੇ ਹੈ ਜਾਂ ਉਹਨਾਂ ਤੇ ਸਖਤੀ ਕੀਤੀ ਹੈ, ਆਮ ਜਦੋਂ ਅਸੀਂ ਲੋਕਾਂ 'ਚ ਗੱਲ ਕਰਦੇ ਹਾਂ ਤਾਂ ਦੇਖਣ ਨੂੰ ਮਿਲਦਾ ਵੀ ਰਿਜ਼ਲਟ ਵੀ ਨਿਕਲ ਰਿਹਾ।
ਜੀ,
ਪਰ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਜਿਹੜੇ ਮਰੀਜ਼ ਹੈ, ਉਹਨਾਂ ਲਈ ਮੈਂ ਇੱਕ ਵਾਰ ਫੇਰ ਆਪਾਂ ਜੇ ਗੱਲਬਾਤ ਕੀ ਕਰੀਏ ਤੇ ਉਹ ਹੁਣ ਜਦੋਂ ਨਸ਼ਾ ਮਿਲਦਾ ਨਹੀਂ, ਉਹ ਲਾਈਨ ਹੈ, ਸਪਲਾਈ ਲਾਈਨ ਕੱਟ ਹੋ ਗਈ, ਤੇ ਉਹਨਾਂ ਲਈ ਹੁਣ ਬੜੀ ਵੱਡੀ ਸਮੱਸਿਆ ਖੜੀ ਹੋ ਜਾਂਦੀ ਹੈ ਨਸ਼ਾ ਛੱਡਣ ਦੀ, ਕਿਉਂਕਿ ਇਸ ਫੀਲਡ ਦੇ ਵਿੱਚ ਵੀ ਬਹੁਤ ਵੱਡੇ ਮਗਰਮੱਛ ਬੈਠੇ ਆ ਜਿਹੜੇ ਕਿ ਉਹਨਾਂ ਦੀਆਂ ਜੇਬਾਂ ਖਾਲੀ ਕਰ ਦਿੰਦੇ ਆ, ਰਿਜ਼ਲਟ ਹੈ ਜਿਹੜਾ ਕੁਝ ਨਹੀਂ ਨਿਕਲਦਾ। ਸੋ ਉਹਨਾਂ ਲਈ ਤੁਹਾਡੇ ਕੋਲ ਕਿਹੜੀ ਆਸ ਦੀ ਕਿਰਨ ਹੈ, ਇਹ ਇੱਕ ਵਾਰ ਜ਼ਰੂਰ ਸਾਂਝੀ ਕਰੋ।
ਆਪਣੇ ਕੋਲੇ ਜੀ ਜਿਹੜੀ ਦਵਾਈ ਹੈ, ਇਹ ਦੇਸੀ ਦਵਾਈ ਹੈ ਜਮਾਂ ਬਿਲਕੁਲ। ਜਿੰਨੇ ਵੀ ਲੋਕ ਆਏ, ਆਪਾਂ ਅੱਗੇ ਵੀ ਵੀਡੀਓ ਕੀਤੀ ਸੀ, ਉਦੋਂ ਵੀ ਲੱਖਾਂ ਨੌਜਵਾਨ ਆ ਮੇਰੇ ਕੋਲੇ ਜਿਹੜੇ ਕਿ ਵਧੀਆ ਮਤਲਬ ਵੀ ਆਪਦਾ ਛੱਡ ਕੇ ਨਸ਼ਾ ਅੱਜ ਆਪਦਾ ਜੀਵਨ ਬਤੀਤ ਕਰ ਰਹੇ ਆ। ਇਹੋ ਜਿਹੀ ਦਵਾਈ ਕਿਸੇ ਕੋਲੇ ਵੀ ਹੈ ਨਹੀਂ। ਜੀਭ ਵਾਲੀਆਂ ਗੋਲੀਆਂ ਮਿਲ ਜਾਣਗੀਆਂ ਤੁਹਾਨੂੰ, ਕੈਪਸੂਲ ਮਿਲ ਜਾਣਗੇ, ਮੰਨ ਲੈਣਾ ਮੈਂ ਵੀ ਉਹ ਚੱਲ ਸਰਕਾਰੀ ਹਸਪੀਟਲ ਚੋਂ ਵੀ ਮਿਲ ਜਾਂਦੀਆਂ। ਜੇ ਉਹ ਇੱਕ ਨਸ਼ਾ ਹੀ ਆ ਪ੍ਰਦੀਪ ਜੀ, ਨਸ਼ੇ ਦੀ ਥਾਂ ਨਸ਼ਾ ਹੀ ਆ, ਉਹਦਾ ਬਦਲ ਨਸ਼ਾ ਹੈ।
ਉਹ ਨਸ਼ੇ ਦੀ ਥਾਂ ਤੇ ਨਸ਼ਾ ਹੈ।
ਯਾਨੀ ਕਿ ਜੇ ਠ- ਡੋਡੇ ਫੀਮ ਚਿੱਟਾ ਨਹੀਂ ਮਿਲਦਾ ਤੇ ਉਹ ਵੀ ਚਿੱਟੇ ਦੀ ਭੈਣ ਹੀ ਆ ਗੋਲੀ ਜੀਭ ਵਾਲੀ।
ਬਿਲਕੁਲ।
ਮੇਰੇ ਕੋਲੇ ਇਹੋ ਜਿਹਾ ਹੱਲ ਹੈ, ਮੈਂ ਕਹਿੰਦਾ ਵੀ ਦੁਬਾਰੇ ਬੰਦਾ ਮੇਰੀ ਦਵਾਈ ਖਾ ਕੇ ਨਸ਼ੇ ਵਾਲੇ ਪਾਸੇ ਮੂੰਹ ਹੀ ਨਹੀਂ ਕਰਦਾ। ਇਹੋ ਜਿਹੀ ਦਵਾਈ ਆ ਆਪਣੇ ਕੋਲੇ। ਇੱਕ ਵਾਰਾਂ ਜ਼ਰੂਰ ਮੇਰੇ ਕੋਲੇ ਆ ਕੇ ਤੁਸੀਂ ਦਵਾਈ ਖਾਓ ਤੇ ਆਪਦਾ ਜੀਵਨ ਵਧੀਆ ਬਣਾਓ। ਨਸ਼ੇ ਦਾ ਮੈਂ ਪੂਰਾ ਯਾਨੀ ਕਿ ਮਾਸਟਰਮਾਈਂਡ ਆ ਨਸ਼ਾ ਛਡਾਉਣ ਦੇ ਵਿੱਚ, ਕਿਸੇ ਤਰ੍ਹਾਂ ਦਾ ਮਰਜ਼ੀ ਨਸ਼ਾ ਹੋਵੇ, ਭਾਵੇਂ ਸ਼ਰਾਬ ਹੋਵੇ ਜਾਂ ਡੋਡੇ ਹੋਵੇ, ਫੀਮ ਹੋਵੇ, ਚਿੱਟਾ ਹੋਵੇ, ਗੋਲੀਆਂ ਹੋਣ, ਕੈਪਸੂਲ ਹੋਣ।
ਬਾਬਾ ਜੀ, ਕਿੰਨੇ ਚਿਰ ਦਾ ਐਕਸਪੀਰੀਅੰਸ ਹੈ ਤੁਹਾਡਾ ਇਸ ਨਸ਼ੇ?
ਇਹ ਮੇਰਾ ਜੀ ਘੱਟੋ ਘੱਟ ਮੈਂ ਉੱਨੀ ਸੌ ਬਿਆਸੀ ਚ ਕੰਮ ਕੀਤਾ ਸੀਗਾ, ਉਦੋਂ ਬਾਅਦ ਚ ਮੈਂ ਛੱਡਤਾ ਸੀਗਾ, ਉਦੋਂ ਬਾਅਦ ਚ ਫੇਰ ਮੈਂ ਹੁਣ ਕੀਤਾ।
ਹੂੰ
ਮੇਰਾ ਹੁਣ ਟੋਟਲ ਪੈਂਤੀ ਕੁ ਵਰੇ ਹੋ ਗਏ, ਪੈਂਤੀ ਸਾਲ ਹੋ ਗਏ ਮੈਨੂੰ ਨਸ਼ਾ ਛਡਾਉਂਦੇ।
ਪੈਂਤੀ ਸਾਲ ਹੋ ਗਏ ਤੁਸੀਂ ਨਸ਼ਾ ਛਡਾਉਂਦਿਆਂ।
ਮੈਂ ਮੈਂ ਪੂਰਾ ਮਤਲਬ ਵੀ ਮੇਰਾ ਤਜਰਬਾ ਔਰ ਮੇਰੇ ਐਕਸਪੀਰੀਅੰਸ ਹੈ। ਮੈਂ ਕਹਿੰਦਾ ਵੀ ਮੈਂ ਬੰਦੇ ਦੀ ਜਦੋਂ ਕਾਉਂਸਲਿੰਗ ਕਰਦਾ ਨਾ ਬਹਿ ਕੇ, ਮੇਰਾ ਅੱਧਾ ਕੰਮ ਤਾਂ ਕਾਉਂਸਲਿੰਗ ਹੀ ਕਰ ਜਾਂਦੀ ਆ ਜਦੋਂ ਮੈਂ ਉਹਦੀ ਕਾਉਂਸਲਿੰਗ ਕਰਦਾ ਬੰਦੇ ਦੀ।
ਮੈਂ ਇਹੀ ਚੀਜ਼ ਪੁੱਛਣੀ ਚਾਹੁੰਦਾ ਸੀ, ਕਿਉਂਕਿ ਆਮ ਤੌਰ ਤੇ ਨਸ਼ਾ ਛੱਡਣ ਦੀ ਦਵਾਈ ਦੇ ਦਿੰਦੇ ਆ, ਪਰ ਜਿਹੜਾ ਦਿਮਾਗੀ ਤੌਰ ਤੇ ਉਸ ਚੀਜ਼ ਨੂੰ ਜਿਹੜਾ ਕਾਉਂਸਲਿੰਗ ਕਿੰਨੀ ਕੁ ਜ਼ਰੂਰੀ ਹੁੰਦੀ ਹੈ ਇੱਕ?
ਹਾਂਜੀ ਜੀ, ਉਹ ਦਵਾਈ ਤੋਂ ਬਾਹਲੀ ਜ਼ਰੂਰੀ ਆ।
ਅੱਛਾ ਜੀ।
ਜਿਹੜੀ ਕਾਉਂਸਲਿੰਗ ਆ ਨਾ ਜੀ, ਉਹ ਦਵਾਈ ਨਹੀਂ ਕੰਮ ਕਰਦੀ। ਦਵਾਈ ਤਾਂ ਮੈਂ ਵੀ ਇੱਥੇ ਲਿਫਾਫੇ 'ਚ ਪਾ ਕੇ ਤੇ ਪੈਸੇ ਲੈ ਕੇ ਬਹਿ ਜਾਊਂਗਾ ਤੇ ਆਹ ਲਓ ਫੜੋ ਦਵਾਈ। ਇਹ ਤਾਂ
ਦਵਾਈ ਨੇ ਤਾਂ ਤੁਹਾਡੀਆਂ ਜਿਹੜੀਆਂ ਫਿਜ਼ੀਕਲ ਪ੍ਰੋਬਲਮ ਹੈ ਉਹ ਖਤ ਉਹ ਉਹਨਾਂ ਦਾ ਹੱਲ ਕਰਨਾ ਹੈ।
ਉਹਨਾਂ ਨੂੰ ਉਹਨਾਂ ਦਾ ਹੱਲ ਕਰਨਾ ਹੈ। ਜਿਹੜਾ ਮੈਂ ਬੋਲ ਕੇ ਅੱਧਾ ਘੰਟਾ ਪੌਣਾ ਘੰਟਾ ਲੈਣਾ ਹੈ, ਮੈਂ ਅੱਧਾ ਪੌਣਾ ਘੰਟਾ ਲਾਉਣਾ ਇੱਕ ਬੰਦੇ ਤੇ, ਭਾਵੇਂ ਦੀ ਕਿੰਨਾ ਮਰਜ਼ੀ ਰਸ਼ ਹੋਵੇ ਮੇਰੇ ਕੋਲੇ, ਮੈਂ ਹਰ ਇੱਕ ਦੀ ਗੱਲਬਾਤ ਸੁਣ ਕੇ ਉਹਨੂੰ ਉਸ ਚੀਜ਼ ਚੋਂ ਦਲਦਲ ਚੋਂ ਕੱਢਣ ਦੀ ਮਾਰਾ ਉਹ ਤੇ ਕਾਉਂਸਲਿੰਗ ਕਰਕੇ ਉਹਨੂੰ ਉਸ ਰਾਹ ਤੇ ਲਿਆਉਣਾ ਜਿਹੜਾ ਰਾਹ ਉਹਨੇ ਛੱਡਿਆ ਹੁੰਦਾ ਦੁਬਾਰੇ।
ਹੂੰ
ਉਹ ਰਾਹ ਜਿਹੜਾ ਉਹਨੂੰ ਛੱਡ ਦਿੰਦਾ। ਜਦੋਂ ਮੇਰੀਆਂ ਗੱਲਾਂ ਸੁਣਦੇ ਤੇ ਉਹ ਕਹਿੰਦੇ ਬਾਬਾ ਜੀ ਸਾਨੂੰ ਵੀ ਅੱਧੀ ਦਵਾਈ ਕੰਮ ਕਰ ਜੂਗੀ ਤੇ ਅੱਧਾ ਤੇਰੀਆਂ ਗੱਲਾਂ ਕਰ ਜਾਣਗੀਆਂ, ਜਿਹੜਾ ਕਿ ਤੂੰ ਦੁਬਾਰੇ ਬੈਕ। ਹੁਣ ਉਹਨਾਂ ਦੇ ਮਾਪੇ ਵੀ ਨਾਲ ਹੁੰਦੇ ਆ, ਉਹ ਵੀ ਇਹ ਗੱਲ ਸੁਣਦੇ ਆ ਵੀ ਬਾਬਾ ਜੀ ਵਾਕਿਆ ਤੁਹਾਡੀ ਗੱਲ ਸਹੀ ਆ ਵੀ ਬੱਚੇ ਨੂੰ ਜਿਹੜਾ ਦਿਮਾਗ ਤੋਂ ਜੋ ਵੀ ਇਹ ਚੀਜ਼ ਆ ਨਸ਼ਾ, ਇਹ ਇੱਕ ਦਿਮਾਗ ਦੀ ਦੇਣ ਹੈ। ਬੱਚਾ ਉਹ ਦਿਮਾਗ ਚੋਂ ਕੱਢਤਾ ਆਪਾਂ ਜਦੋਂ ਉਹਦੀ ਕਾਉਂਸਲਿੰਗ ਕਰਤੀ ਆਪਾਂ, ਉਹ ਕਾਉਂਸਲਿੰਗ ਨੇ ਉਹਨੂੰ ਬੱਚੇ ਨੂੰ ਠੀਕ ਕਰ ਦੇਣਾ। ਕਿਉਂਕਿ ਜਿਵੇਂ ਹੁਣ ਆਪਾਂ ਤੁਸੀਂ ਸਮਝਾ ਕੇ ਹਟੇ ਮੁੰਡੇ ਨੂੰ ਵੀ ਕਾਕੇ ਤੂੰ ਉਹ ਮਾੜੀ ਮਹਿਫਲ ਦੇ ਵਿੱਚ ਦੁਬਾਰੇ ਨਾ ਲੱਗੀ, ਉਹਦੇ ਹੁਣ ਉਹ ਗੱਲ ਜਿਹੜੀ ਸੁਸਾਇਟੀ ਜਿਹੜੀ ਆ, ਹਾਂ ਤੁਸੀਂ ਕਿਹਾ ਨਾ, ਆਪ ਕਿਹਾ ਨਾ ਮੂੰਹ, ਉਹ ਬੰਦੇ ਦੇ ਦਿਮਾਗ 'ਚ ਗੱਲ ਉਹ ਬਹਿ ਗਈ।
ਸੁਸਾਇਟੀ ਜਿਹੜੀ ਸਭ ਤੋਂ ਵੱਡੀ।
ਬੱਚਾ ਨਾ ਹਜੇ ਉਹਨੇ ਇਹ ਗੱਲ ਪੱਕੀ ਦਿਮਾਗ 'ਚ ਭਾਲੀ, ਮੈਨੂੰ ਪਤਾ ਮੇਰੇ ਕੋਲੇ ਅੱਗੇ ਵੀ ਆਉਂਦੇ ਨੇ, ਉਹ ਜਿਹੜੀ ਗੱਲ ਕਹਿਤੀ ਤੁਸੀਂ ਉਹ ਗੱਲ ਤੇ ਉਹਨਾਂ ਨੇ ਪਹਿਰਾ ਦੇ ਦੇਣਾ।
ਹੂੰ
ਜੇ ਤੁਸੀਂ ਇਹ ਗੱਲ ਨਾ ਕਹਿੰਦੇ ਤੇ ਉਹਨੇ ਦੁਬਾਰੇ ਫੇਰ ਕਿਤੇ ਸਾਲ ਨੂੰ ਜਾਂ ਛੇ ਮਹੀਨਿਆਂ ਨੂੰ ਬੈਕ ਉੱਥੇ ਹੀ ਫੇਰ ਜਾ ਵੜਨਾ ਸੀ।
ਹੂੰ
ਇਹ ਇਹ ਚੀਜ਼ ਜ਼ਰੂਰੀ ਹੈ ਜੀ।
ਅੱਛਾ, ਕਾਉਂਸਲਿੰਗ ਦੇ ਵਿੱਚ ਤੁਸੀਂ ਜਿਹੜਾ ਨਸ਼ਾ ਲੱਗਣ ਦੇ ਕਾਰਨ ਵੀ ਲੱਭਣ ਦੀ ਕੋਸ਼ਿਸ਼ ਕਰਦੇ ਹੋ ਵੀ ਕਿਉਂ ਲੱਗਿਆ?
ਬਿਲਕੁਲ ਬਿਲਕੁਲ ਬਿਲਕੁਲ, ਮੈਂ ਪੁੱਛਦਾ ਵੀ ਤੁਸੀਂ ਕਾਹਤੋਂ ਲੱਗੇ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ, ਜਾਂ ਤੁਹਾਡੇ ਘਰੇ ਪਹਿਲਾਂ ਨਸ਼ਾ ਸੀਗਾ, ਤੁਹਾਡੇ ਪਰਿਵਾਰ ਦੇ ਵਿੱਚ ਕੋਈ ਖਾਂਦਾ ਸੀਗਾ ਜੀ?
ਹੂੰ ਜਿਹੜੀ ਇਹ ਹਿਸਟਰੀ ਹੁੰਦੀ ਹੈ, ਇਹ ਨਸ਼ਾ ਛੱਡਣ 'ਚ ਕਿੰਨਾ ਕੁ ਸਹਾਈ ਹੁੰਦੀ ਹੈ?
ਇਹ ਬਹੁਤ ਜ਼ਿਆਦਾ ਜੀ, ਜਿਹੜੀ ਇਹ ਚੀਜ਼ ਹੈ ਬਹੁਤ ਜ਼ਿਆਦਾ ਸਹਾਈ ਹੁੰਦੀ ਹੈ।
ਅੱਛਾ।
ਕਿਵੇਂ? ਜਿਵੇਂ ਹੁਣ ਆਪਣੇ ਘਰੇ ਕੋਈ ਨਸ਼ਾ ਸ਼ਰਾਬ ਪੀਂਦੇ ਤੁਸੀਂ ਤੇ ਆਪਣਾ ਬੱਚਾ ਜ਼ਰੂਰ ਸ਼ਰਾਬ ਪੀਊਗਾ।
ਹੂੰ ਹੂੰ
ਕਿਉਂ? ਉਹ ਜਦੋਂ ਬੱਚਾ ਪੀ ਕੇ ਆਉਂਦਾ ਕਿਸੇ ਨਾਲ ਵੀ ਉਹ ਮੁੰਡੇ ਕਹਿੰਦੇ ਜੀ ਤੇਰਾ ਡੈਡੀ ਦਾਰੂ ਪੀਂਦਾ, ਉਹ ਕਹਿੰਦੇ ਵੀ ਤੈਨੂੰ ਕੁਛ ਨਹੀਂ ਕਹਿੰਦਾ, ਤੇ ਜਦੋਂ ਤੂੰ ਅੱਗੋਂ ਮੈਂ ਖੁਦ ਰੱਜ ਕੇ ਬੈਠਾ ਤੇ ਮੈਂ ਆਪਦੇ ਪੁੱਤ ਨੂੰ ਕਿਵੇਂ ਸਮਝਾਊਂਗਾ? ਉਹ ਕਹੂਗਾ ਤੂੰ ਕਾਹਤੋਂ ਪੀਤੀ ਹੈ।
ਮਤਲਬ ਪਰਿਵਾਰਕ ਮਾਹੌਲ ਦਾ ਵੀ ਇਸ ਚੀਜ਼ ਦਾ।
ਮਾਹੌਲ ਦਾ ਅਸਰ ਹੈਗਾ। ਹੁਣ ਕਈ ਇੱਕ ਮੁੰਡਾ ਮੇਰੇ ਕੋਲੇ ਇਦਾਂ ਦਾ ਆ ਕੇ ਦੱਸ ਕੇ ਗਿਆ ਵੀ ਸਾਡੇ ਦਾਦਾ ਜੀ ਫੀਮ ਖਾਂਦੇ ਸੀ, ਮੇਰੇ ਡੈਡੀ ਜੀ ਨੇ ਫੀਮ ਖਾਧੀ, ਫਿਰ ਮੈਂ ਲੱਗ ਗਿਆ।
ਹੂੰ ਮਤਲਬ ਪਰਿਵਾਰਕ ਮਾਹੌਲ।
ਤਿੰਨ ਪੀੜ੍ਹੀਆਂ ਹੋਊਗੀਆਂ ਉਹਨਾਂ ਦੀਆਂ। ਉਹ ਕਹਿੰਦਾ ਹੁਣ ਮੇਰੇ ਆਪਦੇ ਬੱਚੇ ਦਾ ਡਰ ਹੈ, ਮੇਰਾ ਬੱਚੇ ਦੀ ਉਮਰ ਹੈ ਸੋਲਾਂ ਸਾਲ, ਕਹਿੰਦਾ ਮੈਂ ਇਸ ਗੱਲੋਂ ਡਰਦਾ।
ਹੂੰ
ਉਹਨੇ ਮੈਨੂੰ ਆਪਦੀ ਗੱਲ ਦੱਸੀ, ਮੈਂ ਸਾਰੀ ਡੂੰਘਾਈ ਤੱਕ ਪੁੱਛਦਾ, ਪੁੱਛ ਕੇ ਫਿਰ ਉਹਦੀ ਕੌਂਸਲਿੰਗ ਕਰਦਾ, ਫਿਰ ਉਹਨੂੰ ਮੈਂ ਸਮਝਾਉਣਾ ਵੀ ਭਾਈ ਜੇ ਤੂੰ ਆਹ ਕੰਮ ਕੀਤਾ ਤਾਂ ਐਂ ਹੋਊ, ਜੇ ਐਂ ਕੀਤਾ ਤਾਂ ਐਂ ਹੋਊ, ਹੁਣ ਤੂੰ ਦੇਖ ਲੈ ਵੀ ਕਿਹੜੇ ਰਾਹ ਜਾਣਾ, ਚੰਗੇ ਰਾਹ ਜਾਣਾ ਕਿ ਮਾੜੇ ਜਾਣਾ।
ਹੂੰ
ਇਸ ਕਰਕੇ ਕੌਂਸਲਿੰਗ ਜ਼ਰੂਰੀ ਆ। ਨਸ਼ਾ ਮੈਂ ਛੱਡਦਾ ਨਹੀਂ, ਜਿੰਨਾ ਮਰਜ਼ੀ ਹੋਵੇ, ਭਾਵਾਂ ਦੀ ਚਿੱਟਾ ਹੋਵੇ ਜਾਂ ਫੀਮ ਡੋਡੇ ਹੁਣ, ਜਿਹੜਾ ਮਰਜ਼ੀ ਆ ਜੇ ਮੇਰੇ ਕੋਲੇ ਨਸ਼ੇ ਵਾਲਾ, ਪਹਿਲੇ ਦਿਨ ਤੋਂ ਬੰਦ, ਨਾ ਕੋਈ ਤੋੜ ਲੱਗਣ ਦਿਆ, ਨਾ ਭੁੱਖ ਲੋ ਪ੍ਰੋਬਲਮ, ਨਾ ਨੀਂਦ ਲੋ ਪ੍ਰੋਬਲਮ, ਇਹ ਆਪਣੀ ਗਾਰੰਟੀ ਆ।
ਹੂੰ ਜੀ। ਇੱਕ ਮਿੰਟ ਪੌਜ਼ ਕਰੀ। ਬਾਬਾ ਜੀ, ਜਦੋਂ ਤੋਂ ਹੁਣ ਸਰਕਾਰ ਦੀ ਸਖਤਾਈ ਹੋਈ ਹੈ ਤੇ ਜ਼ਾਹਿਰ ਤੌਰ ਤੇ ਮਰੀਜ਼ਾਂ ਦੀ ਗਿਣਤੀ ਵੀ ਵਧੀ ਹੋਊਗੀ, ਕਿਉਂਕਿ ਉਹਨਾਂ ਕੋਲੇ ਹੁਣ ਆਪਸ਼ਨ ਹੀ ਨਹੀਂ ਬਚੀ, ਜੋ ਸਪਲਾਈ ਲਾਈਨ ਹੀ ਘੱਟ ਹੋ ਗਈ,
ਘੱਟ ਹੋਊਗੀ। ਇਹਦੇ ਵਿੱਚ ਇਹ ਆ ਜੀ ਪ੍ਰਦੀਪ ਜੀ, ਇਹਦੇ 'ਚ ਜਿਵੇਂ ਹੁਣ ਕੋਈ ਸਖਤਾਈ ਹੁੰਦੀ ਆ, ਉਹਦੇ ਵਿੱਚ ਜਦੋਂ ਚੂੜੀ ਕੱਸੀ ਜਾਂਦੀ ਆ ਮੇਰੇ ਵੱਲ ਨੂੰ ਭੱਜਦੇ ਆ, ਫਿਰ ਫਿਰ ਫੋਨ ਕਰਦੇ ਆ, ਬਾਬਾ ਜੀ ਅਸੀਂ ਤੁਹਾਨੂੰ ਮਿਲਣਾ।
ਫਿਰ ਤੁਹਾਡੇ ਵੱਲ। ਹੂੰ
ਮੈਂ ਕਹਿੰਦਾ ਆ ਜਾਓ, ਕੋਈ ਗੱਲ ਨਹੀਂ, ਮੈਨੂੰ ਮਿਲੋ, ਦਵਾਈ ਲੈ ਜਾਂਦੇ ਆ। ਹੁਣ ਵੱਧ ਤੋਂ ਵੱਧ ਲੋਕ ਇਸੇ ਕਰਕੇ ਫੋਨ ਕਰਕੇ ਆਉਂਦੇ ਆ ਮੈਨੂੰ ਵੀ ਕਿਤੇ ਬਾਬੇ ਕੋਲ ਨੰਬਰ ਤਾਂ ਨਹੀਂ ਲਾਉਣਾ ਪੈਂਦਾ ਜਾਂ ਟਾਈਮ ਤਾਂ ਨਹੀਂ ਲੈਣਾ ਪੈਂਦਾ, ਇਹ ਵੀ ਪੁੱਛਦੇ ਆ ਮੈਨੂੰ। ਮੈਂ ਕਿਹਾ ਕੋਈ ਨੰਬਰ ਨਹੀਂ, ਕੋਈ ਟਾਈਮ ਨਹੀਂ, ਜਦੋਂ ਮਰਜ਼ੀ ਆ ਜਾਓ ਜੀ।
ਮੇਰਾ ਸਵਾਲ ਜਿਹੜਾ ਇਹ ਹੈ, ਕੁਝ ਲੋਕ ਇਸ ਦਵਾਈ ਨੂੰ ਸਿਰਫ ਆਪਣਾ ਓਨਾ ਕੁ ਟਾਈਮ ਪਾਸ ਕੱਢਣ ਲਈ ਵੀ ਜਿੰਨਾ ਚਿਰ ਸਖਤਾਈ ਆ, ਨਸ਼ਾ ਨਹੀਂ ਮਿਲਦਾ, ਚਲੋ ਦਵਾਈ ਨਾਲ ਵੀ ਉਹ ਤਕਲੀਫ ਨਾ ਹੋਊਗੀ ਤੇ ਉਹ ਸਾਰ ਲੈਂਦੇ ਆ, ਅਜਿਹੇ ਵੀ ਤੁਹਾਡੇ ਕੋਲੇ ਲੋਕ ਆਉਂਦੇ ਆ?
ਨਹੀਂ, ਇਦਾਂ ਦਾ ਕੋਈ ਹਜੇ ਤੱਕ ਮੇਰੇ ਕੋਲ ਕੇਸ ਸਾਹਮਣੇ ਨਹੀਂ ਆਇਆ ਵੀ ਜਿਹਨੇ ਇਹ ਗੱਲ ਕਹੀ ਹੋਵੇ ਜਾਂ ਕੋਈ ਸੋਚੀ ਹੋਵੇ ਦਿਮਾਗ 'ਚ।
ਹੂੰ
ਉਹ ਕਹਿੰਦੇ ਬਾਬਾ ਜੀ ਵੀ ਅਸੀਂ ਚਲੋ
ਮਤਲਬ ਜਿਹੜੇ ਤੁਹਾਡੇ ਕੋਲੇ ਆਉਂਦੇ ਆ ਤਕਰੀਬਨ ਛੱਡਣ ਦਾ ਮਨ ਬਣਾ ਕੇ ਹੀ ਆਉਂਦੇ ਆ।
ਛੱਡਣ ਦਾ ਮਨ ਬਣਾ ਕੇ ਹੀ ਆਉਂਦੇ ਆ, ਕਿਉਂਕਿ ਉਹ ਜਦੋਂ ਮੈਂ ਗੱਲਬਾਤ ਕਰਦਾ ਉਹਨਾਂ ਨਾਲ, ਉਹ ਗੱਲਬਾਤ ਸੁਣ ਕੇ ਮੇਰੀ ਤੇ ਉਹ ਐਗਰੀ ਜੇ ਨਹੀਂ ਵੀ ਹੁੰਦੇ ਮਾੜਾ ਮੋਟਾ ਉਹ ਤਾਂ ਵੀ ਐਗਰੀ ਹੋ ਜਾਂਦੇ ਆ, ਕਿਉਂਕਿ ਵੀ ਇਹ ਚੀਜ਼ ਆ ਜਿਹੜੀ ਮੈਂ ਉਹਨਾਂ ਨੂੰ ਦੱਸਦਾ ਕਾਕੇ ਹੁਣ ਤਾਂ ਤੁਹਾਡੀ ਉਮਰ ਆ ਨਵੀਂ, ਬਾਅਦ 'ਚ ਜਦੋਂ ਤੁਸੀਂ ਬੁੱਢੇ ਹੋ ਗਏ ਤੁਹਾਨੂੰ ਕਿਸੇ ਨੇ ਪਾਣੀ ਨਹੀਂ ਮਿਲਣਾ, ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੈ, ਸਮਾਂ ਅੱਗੋਂ ਭਿਆਨਕ ਹੈ, ਬਹੁਤ ਭੈੜਾ ਸਮਾਂ ਹੈ।
ਹੂੰ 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 ਹੂੰ
ਤੁਸੀਂ ਇਹ ਚੀਜ਼ ਨੂੰ ਬੁਰਾਈ ਨੂੰ ਮਗਰੋਂ ਲਾਹ ਕੇ ਇਹ ਇੱਕ ਮੰਨ ਲਓ ਵੀ ਗੁਲਾਮੀ ਆ, ਨਸ਼ਾ ਇੱਕ ਗੁਲਾਮੀ ਆ।
ਬਿਲਕੁਲ।
ਨਸ਼ਾ ਮਿਲੂ ਕਿੱਥੋਂ? ਤੁਸੀਂ ਪੈਸੇ ਚੱਕੀ ਫਿਰਦੇ ਹੋ, ਗਾਂਹ ਜਦੋਂ ਜਾਂਦੇ ਹੋ ਤੁਸੀਂ ਕਿਸੇ ਦੇ ਘਰ ਆ ਤੇ ਉਹ ਤੁਹਾਨੂੰ ਕੁਛ ਲਪੇਟ ਕੇ ਦੇ ਦਿੰਦਾ ਵੀ ਆਹ ਲੈ ਫੜ ਭੱਜ ਜਾ।
ਹੂੰ
ਤੁਸੀਂ ਤਾਂ ਨਹੀਂ ਦੇਖ ਸਕਦੇ ਨਾ ਵੀ ਨਸ਼ਾ ਚੰਗਾ ਜਾਂ ਮਾੜਾ, ਫਿਰ ਤੁਹਾਨੂੰ ਇਹ ਨਹੀਂ ਪਤਾ ਇਹਦੇ 'ਚ ਪਾਇਆ ਕੀ ਆ। ਫੀਮ ਵਿੱਚ ਗੋਲੀਆਂ, ਡੋਡੇ ਆ ਜਿਹੜੇ ਉਹਨਾਂ ਤੇ ਸਪਰੇਅ ਕੀਤੀ ਜਾਂਦੀ ਮੱਖੀਆਂ ਵਾਲੀ, ਜਿਹੜੇ ਮਤਲਬ ਜਿਹੜੇ ਜਿਹੜਾ ਆਪਣਾ ਚਿੱਟਾ ਜਿਹਾ ਇਹ ਕੀ ਆ, ਕੈਮੀਕਲ ਹੀ ਆ ਸਾਰਾ, ਕੈਮੀਕਲ ਦੇਈ ਜਾਂਦਾ ਤੁਹਾਨੂੰ।
ਬਿਲਕੁਲ। ਹੂੰ ਕੈਮੀਕਲ।
ਜਦੋਂ ਬੱਚਿਆਂ ਦੀਆਂ ਮੌਤਾਂ ਹੁੰਦੀਆਂ ਸੰਸਕਾਰ ਕਰ ਦਿਓ ਵੀ ਛੇਤੀ ਕਰੋ, ਉਹਦਾ ਪੋਸਟਮਾਰਟਮ ਨਹੀਂ ਕਰਾਇਆ ਗਿਆ ਵੀ ਉਹਦਾ ਪੋਸਟਮਾਰਟਮ ਦੇ ਵਿੱਚ ਪਤਾ ਲੱਗਿਆ ਆਪਾਂ ਨੂੰ ਵੀ ਇਹਦੀ ਵਜ੍ਹਾ ਕੀ ਸੀ ਬੱਚੇ ਦੀ ਮਰਨ ਦੀ, ਇਹਦੇ 'ਚ ਕੀ ਪਾਇਆ ਗਿਆ।
ਹੂੰ
ਜਿਵੇਂ ਹੁਣ ਸ਼ਰਾਬ ਨਾਲ ਮਰੇ ਆ ਪੱਚੀ ਛੱਬੀ ਲੋਕ, ਕਿਸੇ ਨੇ ਸੰਸਕਾਰ ਦੀ ਛੇਤੀ ਕਹਤੇ ਵੀ ਸੰਸਕਾਰ ਕਰ ਦਿਓ ਬਸ, ਤਹਿ ਤੱਕ ਨਹੀਂ ਗਏ, ਉਹ ਬਸ ਉਵੇਂ ਹੀ ਲਪੇਟਾ ਲਪੇਟਦਾ।
ਹਾਂ, ਉਹਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਨਾ।
ਜਦੋਂ ਕੈਪਟਨ ਦੀ ਸਰਕਾਰ ਸੀ ਉਦੋਂ ਵੀ ਇਹ ਕੁਛ ਹੋਇਆ ਸੀ, ਉਦੋਂ ਉਦੋਂ ਸੌ ਬੰਦਾ ਮਰਿਆ ਸੀਗਾ, ਹੁਣ ਤਾਂ ਸਤਾਈ ਮਰੇ ਆ, ਦੱਸਣ ਦੇ ਮੁਤਾਬਕ ਤਾਂ ਉਹਨਾਂ ਦੇ ਸਤਾਈ ਆ, ਇਸੇ ਇਲਾਕੇ 'ਚ ਹੀ ਹੋਇਆ ਸੀ।
ਹੂੰ ਬਿਲਕੁਲ, ਇਸੇ ਇਲਾਕੇ 'ਚ ਹੀ ਹੋਇਆ ਸੀ।
ਮਤਲਬ ਇਦਾਂ ਕਰਕੇ ਜੇ ਉਦੋਂ ਦੇ ਆਪਾਂ ਸਬਕ ਸਿੱਖਿਆ ਹੁੰਦਾ ਤੇ ਅੱਜ ਆਪਾਂ ਨੂੰ ਆਹ ਦਿਨ ਨਾ ਵੇਖਣੇ ਪੈਂਦੇ।
ਹੂੰ ਅੱਜ
ਉਹ ਜਿਹੜੇ ਬੱਚੇ ਅੱਜ ਵਿਚਾਰੇ ਮਤਲਬ ਵੀ ਆਪਦੇ ਪਿਓ ਤੋਂ ਬਿਨਾਂ, ਨਾਲੇ ਉਹ ਜਿਹੜੇ ਸਾਡੀਆਂ ਭੈਣਾਂ ਉਹ ਕਿੰਨਾ ਦੁੱਖ ਭੋਗਣਗੀਆਂ, ਗਾਂਹ ਆਪਦੀ ਕਿਵੇਂ ਉਮਰ ਕੱਢਣਗੀਆਂ।
ਬਾਬਾ ਜੀ, ਜਿਹੜੇ ਨੌਜਵਾਨ ਅੱਜ ਆਪਣਾ ਮਨ ਬਣਾ ਚੁੱਕੇ ਆ ਨਸ਼ੇ ਦੀ ਦਲਦਲ ਚੋਂ ਨਿਕਲਣ ਲਈ, ਉਹਨਾਂ ਲਈ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ? ਨਾਲੇ ਆਪਣਾ ਥੋੜ੍ਹਾ ਜਿਹਾ ਐਡਰੈਸ ਤੇ ਜਿਹੜਾ ਨੰਬਰ ਹੈ ਉਹ ਵੀ ਇੱਕ ਵਾਰ ਬੋਲ ਦਿਓ ਉਹਨਾਂ ਲਈ ਕੁਛ।
ਮੈਂ ਉਹ ਬੱਚਿਆਂ ਨੂੰ ਅਪੀਲ ਕਰਦਾ ਵੀ ਮੇਰੀ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਆ ਵੀ ਤੁਸੀਂ ਇਸ ਨਸ਼ੇ ਨੂੰ ਛੱਡ ਕੇ ਇੱਕ ਆਪਦੀ ਵਧੀਆ ਜੀਵਨ, ਆਪਦੀ ਵਧੀਆ ਜ਼ਿੰਦਗੀ ਜੀਓ। ਨਾਲੇ ਤਾਂ ਤੁਹਾਡੇ ਮਾਂ ਪਿਓ ਖੁਸ਼, ਨਾਲੇ ਤੁਹਾਡਾ ਪਰਿਵਾਰ ਵਧੀਆ ਖੁਸ਼ਹਾਲ ਹੋ ਜਾਊਗਾ। ਜਿਹੜਾ ਤੁਸੀਂ ਪੈਸਾ ਸੱਟ ਰਹੇ ਹੋ ਨਸ਼ੇ 'ਚ, ਪਤਾ ਕਿੰਨਾ ਪੈਸਾ ਜਾਂਦਾ ਪ੍ਰਦੀਪ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾਗਾ।
ਬਿਲਕੁਲ
ਕਰੋੜਾਂ 'ਚ ਨਹੀਂ ਕਿ ਅਰਬਾਂ ਖਰਬਾਂ 'ਚ ਆ ਦਿਹਾੜੀ ਦੀ ਇੱਕ ਦੀ, ਇੰਨਾ ਨਸ਼ਾ ਵਿਕਦਾ ਤੇ ਇੰਨੇ ਦੀ ਨਸ਼ਾ ਖਰੀਦਦੇ ਲੋਕ। ਰਹੀ ਗੱਲ ਮੇਰੀ ਐਡਰੈਸ ਦੀ, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ, ਮੁਕਤਸਰ ਰੋਡ। ਜਦੋਂ ਮਰਜ਼ੀ ਆ ਜਾਓ, ਮੇਨ ਅੱਡੇ ਦੇ ਉੱਤੇ ਮੇਰੀ ਦੁਕਾਨ ਆ, ਮੈਨੂੰ ਕਾਲ ਕਰ ਲਓ, ਨੰਬਰ ਸਕਰੀਨ ਤੇ ਆਪਣੇ ਦਿੱਤੇ ਹੋਏ ਨੇ, ਜਦੋਂ ਮਰਜ਼ੀ ਕਾਲ ਕਰਕੇ ਮੇਰੇ ਕੋਲੇ ਆ ਜਾਓ, ਬਿਨਾਂ ਕਾਲ ਕੀਤੇ ਤੋਂ ਵੀ ਆ ਜਾਓ ਜਦੋਂ ਮਰਜ਼ੀ।
ਜੀ ਬਿਲਕੁਲ।
ਮੇਰੇ ਕੋਲ ਸਵੇਰ ਛੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਵੀਰ ਬਣ ਕੇ ਫੋਨ ਲਾਇਆ ਕਰੋ, ਮੇਰੀ ਇਹ ਬੇਨਤੀ ਆ। ਤੇ ਕਿਉਂ ਮੈਂ ਰੋਟੀ ਪਾਣੀ ਦਾ ਵੀ ਸ਼ਾਮ ਨੂੰ ਕਰਾਂ ਤੇ ਰਾਤ ਨੂੰ ਅੱਠ ਅੱਠ ਨੌ ਨੌ ਵਜੇ ਤੱਕ ਫੋਨ ਦੱਬੀ ਜਾਂਦੇ ਆ। ਛੇ ਵਜੇ ਤੱਕ ਕਾਲ ਕਰ ਲਿਆ ਕਰੋ, ਛੇ ਵਜੇ ਤੱਕ ਬਹੁਤ ਹੁੰਦਾ ਸ਼ਾਮ ਦੇ।
ਇਹ ਮੇਰੀ ਬੇਨਤੀ ਹੈ।
ਬਿਲਕੁਲ, ਹੁਣ, ਅ, ਬਾਬਾ ਜੀ ਦੇ ਆਪ ਦੀ ਵੀ ਅ, ਨਿੱਜੀ ਜ਼ਿੰਦਗੀ ਹੁੰਦੀ ਹੈ, ਰੁਝੇਵੇਂ ਹੁੰਦੇ ਆ। ਸੋ ਅ, ਜਿਹੜਾ ਨੰਬਰ ਹੈ ਬਾਬਾ ਜੀ ਦਾ, ਉਹ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਅ, ਪਾਵਾਂਗੇ ਤੇ ਦਿਉਣ ਪਿੰਡ, ਬਠਿੰਡਾ ਮੁਕਤਸਰ ਰੋਡ ਦੇ ਉੱਪਰ। ਸੋ ਜਿਹੜੇ ਨੌਜਵਾਨ ਮਨ ਬਣਾ ਚੁੱਕੇ ਹੈ ਕਿ ਅਸੀਂ ਇਸ ਦਲਦਲ ਚੋਂ ਨਿਕਲਣਾ ਹੈ, ਸੋ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਉਹਦੇ ਵਿੱਚ ਤਕਲੀਫ ਕੋਈ ਨਹੀਂ ਆਉਣ ਦੇਣਗੇ ਬਾਬਾ ਜੀ, ਕਿਉਂਕਿ ਲੰਮੇ ਸਮੇਂ ਤੋਂ Real Fact News ਦੇ ਨਾਲ ਜੁੜੇ ਹੋਏ ਨੇ। ਤੁਸੀਂ ਪਹਿਲਾਂ ਵੀ ਵੀਡੀਓਜ਼ ਦੇਖੀਆਂ, ਪਰ ਹੁਣ ਹੈ ਜਿਹੜਾ ਇੱਕ ਨਵੀਂ ਕ੍ਰਾਂਤੀ ਜਿਹੜੀ ਇਸ ਫੀਲਡ ਦੇ ਵਿੱਚ ਲੈ ਕੇ ਆਏ ਨੇ ਬਾਬਾ ਜੀ। ਤੁਸੀਂ ਅਹ, ਆਪਣਾ ਕੀਮਤੀ ਸਮਾਂ ਦਿੱਤਾ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।